ਐਡਵੋਕੇਟ ਰਾਜਨ ਸੈਣੀ ਜੀ। ਸਤਿ ਸ਼੍ਰੀ ਅਕਾਲ ਸੈਣੀ ਸਾਹਿਬ ਜੀ ਨੂੰ ਜੀ, ਸਵਾਗਤ ਹੈ ਜੀ।
ਭਾਈ ਸਾਹਿਬ ਸਤਿ ਸ਼੍ਰੀ ਅਕਾਲ ਜੀ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ ਰਾਜਨ ਸੈਣੀ ਜੀ?
ਹਾਂਜੀ ਵਧੀਆ ਜੀ ਭਾਈ ਸਾਹਿਬ ਬਹੁਤ ਵਧੀਆ ਜੀ।
ਜੀ, Thank you ਜੀ।
ਭਾਈ ਸਾਹਿਬ ਬੇਨਤੀ ਇਹ ਹੈਗੀ ਆ ਕਿ SGPC ਨੇ ਜਿਹੜਾ ਇਤਰਾਜ਼ ਉਠਾਇਆ ਆ, ਉਹ ਅਸੀਂ ਪਹਿਲਾਂ ਹੀ ਇਸ ਚੀਜ਼ ਨੂੰ ਕਹਿੰਦੇ ਸੀ ਕਿ ਸਰਕਾਰਾਂ ਦਾ ਕੰਮ ਸ਼ਤਾਬਦੀਆਂ ਮਨਾਉਣਾ ਨਹੀਂ ਹੁੰਦਾ ਹੈਗਾ ਜੀ।
ਬਿਲਕੁਲ ਜੀ।
ਜਿਹੜੇ ਧਾਰਮਿਕ ਫੰਕਸ਼ਨ ਜਿਹੜੇ ਐਗਜ਼ੀਕਿਊਟ ਕਰਨੇ ਹੁੰਦੇ ਆ, ਉਹ ਮਰਿਆਦਾ ਅਨੁਸਾਰ ਉਹ ਸੰਸਥਾਵਾਂ ਹੀ ਕਰ ਸਕਦੀਆਂ ਆ ਜਿਹੜੀਆਂ ਉਹਨਾਂ ਨੂੰ ਗਵਰਨ ਕਰਦੀਆਂ ਆ।
ਜੀ
SGPC elected body ਹੈਗੀ ਆ, ਉਹਨੂੰ ਕਰ ਲੈਣ ਦੇਣਾ ਚਾਹੀਦਾ।
ਜੀ
ਤੁਸੀਂ ਜਿਹੜਾ ਆ, ਜੇ ਕੋਈ ਤੁਹਾਡੀ ਸ਼ਰਧਾ ਭਾਵਨਾ ਹੈਗੀ ਆ ਜਾਂ ਸਰਕਾਰ ਕੁਛ ਕਰਨਾ ਚਾਹੁੰਦੀ ਆ, ਤੇ ਉਹ ਲੋਕਾਂ ਦੀ ਵੈਲਫੇਅਰ ਵਾਸਤੇ ਕੋਈ ਇਹੋ ਜਿਹੀ ਚੀਜ਼ ਬਣਾਏ ਜਿਹੜੀ ਸਾਰੇ ਧਰਮਾਂ ਨੂੰ ਕਬੂਲ ਹੋਵੇ, ਸਾਰੇ ਧਰਮ ਉਸ ਤੋਂ ਬੈਨੀਫਿਟ ਲੈ ਸਕਣ ਜਾਂ ਸੇਧ ਲੈ ਸਕਣ।
ਜੀ ਜੀ ਬਿਲਕੁਲ
ਜੇ ਤੁਸੀਂ ਇੱਕ ਵਰਗ ਨੂੰ ਜਿਹੜਾ ਆ ਕੋਈ ਬੈਨੀਫਿਟ ਦਿੰਦੇ ਹੈਗੇ ਆ, ਤੇ ਹੋ ਸਕਦਾ ਆ ਦੂਜੇ ਵਰਗ ਦੇ ਵਿੱਚ ਇਨਸਿਕਿਉਰਿਟੀ ਆਵੇ।
ਜੀ।
ਇੱਦਾਂ ਦੀ ਕੋਈ ਯਾਦਗਾਰ ਬਣਾ ਦਿਓ, ਕੋਈ ਬੱਚਿਆਂ ਦਾ ਜਿਹੜਾ ਹੈਗਾ ਆ, ਕੋਈ ਬੱਚਿਆਂ ਵਾਸਤੇ ਕੋਈ ਜਿਹੜੇ ਹੋਸਪਿਟਲ ਬਣਾ ਦਿੱਤਾ ਜਾਵੇ, ਸਕੂਲ।
ਹੋਸਪਿਟਲ ਬਣਾ ਦਿੱਤਾ ਜਾਵੇ, ਕੋਈ ਸਕੂਲ ਬਣਾ ਦਿੱਤਾ, ਕਾਲਜ ਜਾਂ ਬਿਲਕੁਲ ਹੋਸਟਲ ਬਣਾ ਦਿੱਤਾ ਜਾਵੇ ਜੀ।
ਬਿਲਕੁਲ ਜੀ, ਤੁਸੀਂ ਕੁਛ ਨਹੀਂ ਕਰ ਸਕਦੇ ਇਹੋ ਜਿਹਾ, ਤੇ ਤੁਸੀਂ ਪੰਜਾਬ ਦੀਆਂ ਸੜਕਾਂ ਹੀ ਬਣਾ ਦਿਓ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਸਾਰੀਆਂ ਸੜਕਾਂ ਟੁੱਟੀਆਂ ਪਈਆਂ ਆ। ਜਿਹੜੇ ਕੰਮ ਕਰਨ ਵਾਲੇ ਸਰਕਾਰ ਦੇ ਕੰਮ ਜਿਹੜੇ ਕਰਨ ਵਾਲੇ ਹੈਗੇ, ਉਹ ਤਾਂ ਪੈਂਡਿੰਗ ਪਿੱਛੇ ਪੈ ਰਹੇ ਆ ਜੀ।
ਜੀ ਬਿਲਕੁਲ
ਸਰਕਾਰ ਨਰੋਲ ਪੋਲੀਟਿਕਸ ਕਰ ਰਹੀ ਹੈ ਜੀ ਇੱਥੇ, ਤੇ ਉਹ ਜਿਹੜਾ ਹੁਣ ਉੱਥੇ ਨੱਚ ਗਾ ਹੋ ਗਿਆ ਹੈ ਜੀ, ਤੇ ਉਹ ਤੋਂ ਪਤਾ ਲੱਗਦਾ ਆ ਕਿ ਕਿੰਨੀ ਕੁ ਗਹਿਰਾਈ ਦੇ ਨਾਲ ਸੋਚਦੀ ਆ ਸਰਕਾਰ ਜਾਂ ਸਰਕਾਰੀ ਅਧਿਕਾਰੀ।
ਜੀ। ਜੀ
ਵਿਸ਼ਾ ਬਹੁਤ ਗੰਭੀਰ ਹੈਗਾ ਜੀ।
ਬਿਲਕੁਲ ਜੀ।
ਇਹਨਾਂ ਨੂੰ ਚਾਹੀਦਾ ਹੁਣ ਤੋਂ ਹੀ ਆਪਣਾ ਜਿਹੜੀ ਜਿੱਦ ਛੱਡਣ, ਉਹਨੂੰ ਹਰ ਤਰੀਕੇ ਦੇ ਨਾਲ ਜਿਹੜਾ ਆ SGPC ਨੂੰ ਸਹਿਯੋਗ ਦੇਣ ਉਹਨਾਂ ਦੇ ਧਾਰਮਿਕ ਕੰਮਾਂ ਵਾਸਤੇ, ਤੇ SGPC ਸਹਿਯੋਗ ਦੇਵੇ ਸਰਕਾਰ ਨੂੰ ਉਹਨਾਂ ਕੰਮਾਂ ਵਾਸਤੇ ਜਿਹੜੇ ਸਰਕਾਰ ਸਰਕਾਰੀ ਤੌਰ ਤੇ ਕਰ ਰਹੀ ਹੈਗੀ ਆ, for the welfare of the public at large.
ਜੀ ਬਿਲਕੁਲ ਜੀ।
ਹਾਂਜੀ, ਉਹ ਜ਼ਰੂਰੀ ਆ ਜੀ।
ਨਾਲੇ ਸੈਣੀ ਸਾਹਿਬ ਇਹਦੇ ਵਿੱਚ ਇਹ ਆ ਨਾ ਕਿ ਜੇ ਤਾਂ ਲਾਰਜ ਇਵੈਂਟ ਕਰਨਾ ਤਾਂ ਉਹਦੇ ਵਿੱਚ ਤਾਂ ਹੁਣ ਜਿਹੜੀਆਂ ਜ਼ਿੰਮੇਵਾਰ ਸੰਸਥਾਵਾਂ ਨੇ ਉਹਨਾਂ ਦਾ ਵੀ ਫਰਜ਼ ਬਣਦਾ ਹੈ, ਉਹਨਾਂ ਦੀ ਜ਼ਿੰਮੇਵਾਰੀ ਜ਼ਿਆਦਾ ਬਣ ਜਾਂਦੀ ਹੈ।
ਪੋਜ਼ਿਟਿਵ।
ਪਰ ਸਰਕਾਰ ਜਿਵੇਂ ਤੁਸੀਂ ਕਹਿ ਰਹੇ ਹੋ ਸਹਿਯੋਗ ਦੇਣਾ ਬਣਦਾ। ਵੈਸੇ ਕਈ ਵਾਰੀ ਕੁਐਸਚਨ ਉੱਠ ਜਾਂਦਾ ਕਿ ਅਕਾਲੀਆਂ ਦੀ ਸਰਕਾਰ ਸੀ ਉਦੋਂ, ਜਦੋਂ ਆਨੰਦਪੁਰ ਸਾਹਿਬ ਵੀ ਉਦੋਂ ਮਨਾਇਆ ਗਿਆ, ਸਾਰਾ ਕੁਝ ਕੀਤਾ, ਉਹਨੂੰ ਵਾਈਟ ਸਿਟੀ ਦੇ ਵਿੱਚ ਤਬਦੀਲ ਕੀਤਾ ਗਿਆ, ਤਾਂ ਉਦੋਂ ਵੀ ਸਾਰਾ ਚੀਜ਼ਾਂ ਚਲੋ, ਪਰ ਉਹ ਉਹਨਾਂ ਦੀ ਉਸ ਸਮੇਂ ਦੇ ਵਿੱਚ ਆਪਣੀ ਸਰਕਾਰ ਸੀ ਜਾਂ ਸਰਕਾਰ ਨੇ ਜਾਂ ਇਹਦੇ ਵਿੱਚ ਹੁਣ ਕਿਤੇ ਨਾ ਕਿਤੇ ਪੋਲੀਟੀਕਲ ਸਿਸਟਮ ਦੇ ਵਿੱਚ ਦੇਖਦੇ ਹਾਂ ਤਾਂ ਇੱਕ ਕ੍ਰੈਡਿਟ ਵਾਰ ਲੱਗੀ ਹੋਈ ਹੈ ਕਿ ਹਾਂ ਅਸੀਂ ਕਰਨਾ ਜਾਂ ਕਿਸੇ ਕਰਨਾ, ਤੁਸੀਂ ਆਪਣਾ ਇਨਪੁਟ ਪਾਉਣਾ ਜ਼ਰੂਰ ਪਾਓ ਨਾ, ਪਰ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਆਪਣਾ ਕੰਮ ਕਰਨ ਦਿਓ ਇੰਡੀਪੈਂਡੈਂਟ ਤੌਰ ਦੇ ਉੱਤੇ।
ਭਾਈ ਸਾਹਿਬ, ਦੋ ਗਲਤ ਰਲ ਕੇ ਮਿਲ ਕੇ ਸਹੀ ਨਹੀਂ ਹੋ ਜਾਂਦਾ ਹੈਗਾ।
ਜੀ।
ਜੇ ਉਹਨਾਂ ਨੇ ਕੀਤਾ ਤੇ ਉਹਨਾਂ ਨੇ ਵੀ ਗਲਤ ਕੀਤਾ ਸੀ।
ਬਿਲਕੁਲ ਜੀ।
ਠੀਕ ਹੈ ਜੀ, ਇਹਨਾਂ ਨੂੰ ਚਾਹੀਦਾ ਹੈਗਾ ਆ ਵੀ ਤੁਹਾਨੂੰ ਬਦਲਾਅ ਦੀ ਤੁਸੀਂ ਲੈ ਕੇ ਆਏ ਆ, ਜੋ ਉਹਨਾਂ ਨੇ ਗਲਤੀਆਂ ਕੀਤੀਆਂ ਤੁਸੀਂ ਉਹ ਸਹੁੰ ਖਾਧੀ ਕਿ ਉਹ ਸਾਰੀਆਂ ਹੀ ਕਰਨੀਆਂ।
ਜੀ। ਉਹਦੇ ਉੱਤੇ ਰਾਹਾਂ 'ਤੇ ਚੱਲਣਾ ਜੀ।
ਹਾਂਜੀ, ਤੇ ਉਹ ਬਿਲਕੁਲ ਫਿਰ ਕੀ ਫਰਕ ਰਹਿ ਗਿਆ?
ਹੂੰ। ਜੀ।
ਇਨ ਫੈਕਟ ਭਾਈ ਸਾਹਿਬ, ਇਹਨਾਂ ਦੀ ਬੜੀ ਡੀਪ ਜਿਹੜੀ ਹੁੰਦੀ ਆ, ਜਿਹੜੀ ਪੋਲੀਟੀਕਲ ਕਲਾਸ ਹੁੰਦੀ ਇਹ ਬਹੁਤ ਡੀਪ ਸੋਚਦੀ ਆ ਜੀ।
ਜੀ।
ਇਹਨਾਂ ਨੇ ਇਸ ਚੀਜ਼ ਦੀ ਆੜ ਦੇ ਵਿੱਚ ਇੱਕ ਤਾਂ ਇਹਨੂੰ ਧਰਮ ਦਾ ਟੱਚ ਹੋ ਜਾਣਾ ਜੀ, ਇਹ 'ਤੇ ਪੈਸਾ ਲੱਗਣਾ ਕੋਈ ਨਹੀਂ ਜੀ।
ਜੀ।
ਵਰਕਰ ਜਿਹੜੇ ਹੈਗੇ ਆ ਉਹ ਇਹਨਾਂ ਦੇ ਉਹ ਬੜੇ ਸੁਸਤ ਹੋਏ ਆ ਜੀ, ਉਹਨਾਂ ਨੂੰ ਮੋਬਿਲਾਈਜ਼ ਕਰ ਲੈਣਾ ਆ ਜੀ।
ਉਹ ਉਤਸ਼ਾਹਤ ਹੋ ਜਾਣਗੇ। ਜੀ।
ਹਾਂਜੀ, ਉਹਨਾਂ ਨੂੰ ਉਤਸ਼ਾਹਤ ਕਰ ਲੈਣਾ ਹੈਗਾ ਜੀ। ਨਾਲੇ ਐਟ the same time ਵੀ ਲੋਕਾਂ ਦਾ ਜਿਹੜਾ ਹੈਗਾ ਆ ਉਹ ਚਿੰਨ੍ਹ ਹਿੱਤ ਹੋ ਜਾਣੇ ਆ ਵੀ ਕਿਹੜੇ ਬੰਦੇ ਜਿਹੜੇ ਹੈਗੇ ਆ ਨਾਲ ਤੁਰਦੇ ਆ, ਕਿਹੜੇ ਨਹੀਂ ਤੁਰਦੇ ਜੀ।
ਜੀ।
ਹਾਂਜੀ, ਉਹਦੇ ਵਾਸਤੇ ਇਹ ਇਲੈਕਸ਼ਨ ਦੀ ਤਿਆਰੀ ਆ ਜੀ। ਇਨ ਫੈਕਟ ਉਹਦੇ ਵਾਸਤੇ ਕੋਈ ਨਾ ਕੋਈ ਇਵੈਂਟ ਹੋਵੇ ਤੇ ਤਾਂ ਹੀ ਜਿਹੜਾ ਹੈਗਾ ਆ ਪਤਾ ਲੱਗਦਾ।
ਜੀ।
ਇੱਕ ਲੋਕਾਂ ਦਾ ਜੇ ਕੋਈ ਗੁੱਸਾ ਗਿਲਾ ਹੈਗਾ ਆ ਉਹ ਪਤਾ ਲੱਗ ਜਾਂਦਾ ਹੈ ਜੀ, ਤੇ ਉਹ ਉਹਦਾ ਰਿਲੀਜ਼ ਹੋ ਜਾਂਦਾ ਪ੍ਰੈਸ਼ਰ।
ਜੀ।
ਹਾਂਜੀ, ਅਗਲਾ ਤੇ ਉਹਨੂੰ ਮੁੜ ਕੇ ਜਿਹੜਾ ਥਾਪੀ ਦੇ ਕੇ ਤਿਆਰ ਕਰ ਲੈਂਦੇ ਆ ਜੀ ਇਹ।
ਜੀ। ਨਾਲੇ ਸੈਣੀ ਸਾਹਿਬ, ਇਹਦੇ ਵਿੱਚ ਇਹ ਨਹੀਂ ਸੀਗਾ ਕੱਲਾ ਕਿ ਮੈਂ ਪਿਛਲੇ ਮਹੀਨੇ ਵੀ ਇਹ ਖਬਰ ਕੀਤੀਆਂ ਸੀ, ਉਦੋਂ ਵੀ ਮਸਲਾ ਚੱਲਿਆ ਸੀ ਜਦੋਂ ਅਨਾਉਂਸ ਹੋਇਆ ਸੀ ਕਿ ਸ਼ਤਾਬਦੀ ਮਨਾਉਣੀ ਹੈ, ਤਾਂ ਕੇਂਦਰ ਸਰਕਾਰ ਵੀ ਆਪਣੇ ਮਤਲਬ ਕਿ ਤੌਰ ਦੇ ਉੱਤੇ ਮਨਾਉਣਾ ਚਾਹੁੰਦੀ ਸੀ ਅਤੇ ਉਹ SGPC ਨੇ ਮਤਲਬ ਕਿ ਉੱਥੇ ਵੀ ਬੇਨਤੀ ਕੀਤੀ।
ਸਵਾਏ ਇਹਨਾਂ ਦਾ ਪੋਲੀਟੀਕਲ ਮੋਟਿਵ।
ਦਿੱਲੀ ਦੀਆਂ ਕਮੇਟੀਆਂ, ਹਰਿਆਣਾ ਦੀਆਂ ਕਮੇਟੀਆਂ ਸੀਗੀਆਂ, ਉਹ ਵੀ ਕਹਿੰਦੀਆਂ ਸੀ, ਉਹਨਾਂ ਦੇ ਗੱਲ ਵੀ ਨਾਲ ਕੀਤੀ ਹੈ ਨਾ, ਸਿਰਸਾ ਸਾਹਿਬ ਹੋਣੀ ਸੀਗੇ ਜਾਂ ਸਾਰੇ, ਉਹ ਵੀ ਕਹਿੰਦੇ ਸੀ ਅਸੀਂ ਮਨਾਵਾਂਗੇ ਲਾਲ ਕਿਲ੍ਹੇ ਦੇ ਵਿੱਚ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਮਤਲਬ ਕਿ ਇਹਨਾਂ ਨੇ ਆਪਣੇ ਐਡਵੋਕੇਟ ਧਾਮੀ ਹੋਣੀ ਜਿਹੜੇ ਨੇ SGPC ਦੇ ਪ੍ਰਧਾਨ, ਉਹਨਾਂ ਨੇ ਗੱਲਬਾਤ ਕਰਕੇ ਤੇ ਉਹ ਮਸਲਾ ਸੁਲਝਾ ਲਿਆ ਬਾਅਦ ਦੇ ਵਿੱਚ। ਹੁਣ ਆਖਰ ਦੇ ਵਿੱਚ ਜਦੋਂ ਸਮਾਂ ਲਾਗੇ ਆ ਚੱਲਿਆ ਤੇ ਪੰਜਾਬ ਸਰਕਾਰ ਨੇ ਇਹ ਚੀਜ਼ ਆਪਣੇ ਵੱਲੋਂ ਅਨਾਉਂਸ ਕਰ ਦਿੱਤੀ, ਅਸੀਂ ਆਪਣਾ ਇੰਡੀਪੈਂਡੈਂਟ ਮਨਾਵਾਂਗੇ ਨਾ। ਤੇ ਮਸਲਾ ਤਾਂ ਹੁਣ ਹੈਗਾ ਕਿ ਚਲੋ ਜੇ ਤੁਸੀਂ ਸੱਚੀ ਹੀ ਸਮਰਪਿਤ ਹੋ ਤਾਂ ਮਤਲਬ ਕਿ ਰਲ ਮਿਲ ਕੇ ਕੀਤਾ ਜਾ ਸਕਦਾ ਹੈ। ਇਹਦੇ ਵਿੱਚ ਦੋ ਰਾਵਾਂ ਨਹੀਂ, ਜ਼ਿੰਮੇਵਾਰੀਆਂ ਉਹ ਆਪਣੀਆਂ ਨਿਭਾਉਣ, ਜਿਹੜੀਆਂ ਸਿੱਖ ਮਰਿਆਦਾਵਾਂ ਨੇ ਉਹਦੇ ਉੱਤੇ ਚੱਲਣਾ ਪੈਣਾ ਜੀ।
ਭਾਈ ਸਾਹਿਬ, ਸ਼ਤਾਬਦੀ ਕਿਉਂ ਮਨਾਉਂਦੇ ਆ? ਹਰ ਦਿਨ ਮਨਾਓ।
ਜੀ।
ਹਾਂਜੀ, ਕਿਉਂ ਉਹ ਸ਼ਤਾਬਦੀ ਮਨਾਉਣੀ ਜੀ?
ਬਿਲਕੁਲ ਜੀ।
ਮੈਂ ਆਪਣੀ ਸੀਟ ਦੇ ਉੱਤੇ ਸਾਹਮਣੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਕੈਲੰਡਰ ਲੱਗਾ ਆ ਜੀ।
ਜੀ।
ਮੈਂ ਰੋਜ਼ ਜਿਹੜਾ ਹੈਗਾ ਸਜਦਾ ਕਰਦਾ, ਸੋਚਦਾ ਹਾਂਜੀ ਕਿ ਮੇਰੇ ਵਿਚਾਰਾਂ ਦੇ ਨਾਲ ਜਿਹੜਾ ਆ ਕਿਸੇ ਬੰਦੇ ਤੇ ਸੈਂਟੀਮੈਂਟ ਨੂੰ ਠੇਸ ਨਾ ਲੱਗ ਜਾਏ।
ਜੀ। ਜੀ। ਜੀ।
ਹਾਂਜੀ, ਕਿਉਂਕਿ ਇਹੀ ਸਿੱਖਿਆ ਜਿਹੜੀ ਹੈਗੀ ਆ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸੀ।
ਜੀ।
ਉਹ ਜਨੇਊ ਦੇ ਹਾਮੀ ਨਹੀਂ ਸੀ, ਪਰ ਜਨੇਊ ਦੀ ਰੱਖਿਆ ਵਾਸਤੇ ਉਹਨਾਂ ਨੇ ਜਿਹੜਾ ਆ ਤਿਲਕ ਜਨੇਊ ਦੀ ਰੱਖਿਆ ਵਾਸਤੇ ਆਪਣਾ ਉਹਨਾਂ ਨੇ ਸੀਸ ਦਿੱਤਾ। ਕੀ ਮਤਲਬ ਸੀ ਕਿ ਉਹਨਾਂ ਵਾਸਤੇ ਸਿਗਨੀਫੀਕੈਂਸ ਹੈਗਾ ਸੀਗਾ, ਉਹਨਾਂ ਨੇ ਜਿਹੜਾ ਹੈਗਾ ਇਹ ਉਸ ਚੀਜ਼ ਨੂੰ ਝੁਠਲਾਇਆ ਨਹੀਂ।
ਬਿਲਕੁਲ ਜੀ।
ਠੀਕ ਹੈ ਜੀ, ਕਿਤੇ ਉਹਨਾਂ ਨੂੰ ਕੰਡੈਮ ਨਹੀਂ ਕੀਤਾ, ਉਹਨਾਂ ਨੂੰ ਕ੍ਰਿਟਿਸਾਈਜ਼ ਨਹੀਂ ਕੀਤਾ ਵੀ ਤੁਸੀਂ ਆਹ ਕਰਦੇ ਆਹ ਕਰਦੇ ਹੈਗੇ ਆ।
ਜੀ। ਜੀ।
ਉਹਨਾਂ ਨੇ ਕਿਹਾ ਵੀ ਚਲੋ ਜੇ ਤੁਹਾਡੀ ਆਸਥਾ ਹੈਗੀ ਆ, ਉਹ 'ਤੇ ਕੋਈ ਖਤਰਾ ਹੈਗਾ ਆ ਤੇ ਮੈਂ ਚੱਲਦਾ ਆ ਇਸ ਚੀਜ਼ ਦੀ ਰੱਖਿਆ ਵਾਸਤੇ।
ਜੀ। ਬਿਲਕੁਲ ਜੀ।
ਸੋ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਤੁਸੀਂ ਇਹੋ ਜਿਹਾ ਕੰਮ ਕਰੋ ਨਾ ਜਿਹਦੇ ਨਾਲ ਕਿਸੇ ਦੀ ਇਮੋਸ਼ਨ ਜਿਹੜੇ ਆ ਉਹਨਾਂ ਨੂੰ ਠੇਸ ਨਾ ਲੱਗੇ ਜੀ।
ਜੀ।
ਜਾਣੇ ਅਣਜਾਣੇ ਕੋਈ ਗਲਤੀ ਹੁੰਦੀ ਹੈ ਤੇ ਬੰਦੇ ਨੂੰ ਉਹਨੂੰ ਰੈਕਟੀਫਾਈ ਕਰ ਲਓ ਜੀ, ਉਹ ਵੀ ਉਹਨੂੰ ਸਹੀ ਕਰ ਲਓ ਜੀ, ਉਹ ਵੀ ਜਿਹੜਾ ਹੈਗਾ ਹੈ।
ਬਿਲਕੁਲ ਜੀ।